ਮੈਂ ਰਾਤੀ ਸੁੱਤੀ ਪਈ ਸੀਗੀ, ਨਾਲ ਮੇਰੇ ਬੱਚਾ ਲੇਟਿਆ ਹੋਇਆ ਸੀ, ਸਾਈਡ ਤੇ ਮੇਰੇ ਹਸਬੈਂਡ ਲੇਟੇ ਹੋਏ ਸੀ। ਅਸੀਂ ਸੁੱਤੇ ਪਏ ਸੀ, ਕੋਈ ਸਾਡਾ ਦਰਵਾਜ਼ਾ ਓਪਨ ਕਰਕੇ ਤੇ ਆ ਗਿਆ। ਉਹਨੇ ਸਾਡੀ ਅਲਮਾਰੀ ਖੋਲ੍ਹੀ, ਅਲਮਾਰੀ 'ਚੋਂ ਪਰਸ ਕੱਢਿਆ, ਉਹਦੇ ਵਿੱਚੋਂ ਤਿੰਨ ਚਾਰ ਪਰਸ ਉਹ ਡਿੱਗੇ, 10 ਪੇਅਰ ਗੋਲਡ ਦੇ ਸੀਗੇ, ਉਹ ਲੈ ਗਏ, 50-60 ਹਜ਼ਾਰ ਰੁਪਇਆ ਸੀ, ਉਹ ਲੈ ਗਏ ਤੇ ਸਾਨੂੰ ਪਤਾ ਨਹੀਂ ਚੱਲਿਆ।
ਨਹੀਂ, ਤੁਸੀਂ ਉਸ ਟਾਈਮ ਸੋ ਰਹੇ ਸੀਗੇ?
ਹਾਂਜੀ, ਸੋ ਰਹੇ ਸੀ, ਸਾਨੂੰ ਪਤਾ ਨਹੀਂ।
ਸਮਾਂ ਕਿੰਨਾ ਕੁ ਰਾਤ ਦਾ ਹੋਏਗਾ?
2 ਤੋਂ 5 ਦੇ ਵਿੱਚ।
2 ਤੋਂ 5 ਵਜੇ ਜਦੋਂ ਚੋਰੀ ਹੋਈ?
ਹਾਂਜੀ। ਹਾਂਜੀ।
ਤੇ ਕੀ ਕੋਈ ਖੜਕਾ ਨਹੀਂ ਹੋਇਆ ਤੁਹਾਨੂੰ ਜਾਂ ਕੋਈ ਪਤਾ ਨਹੀਂ?
ਨਾ, ਸਾਨੂੰ ਪਤਾ ਹੀ ਨਹੀਂ ਚੱਲਿਆ।
ਕਿੰਨੇ ਜਣੇ ਸੀਗੇ ਇਸ ਕਮਰੇ 'ਚ ਜਦੋਂ ਸੋ ਰਹੇ ਸੀ?
ਦੋ ਜਣੇ, ਇੱਕ ਬੱਚਾ ਤੇ ਦੋ ਹਸਬੈਂਡ ਵਾਈਫ ਸੀ, ਛੋਟਾ ਬੱਚਾ 2 ਕੁ ਸਾਲ ਦਾ।
ਖੜਕਾ ਵਗੈਰਾ ਕੁਝ ਨਹੀਂ ਹੋਇਆ ਜੀ?
ਨਾ, ਕੁਛ ਨਹੀਂ ਹੋਇਆ, ਪਤਾ ਹੀ ਨਹੀਂ ਚੱਲਿਆ।
ਤੇ ਕਿੰਨਾ ਕੁ ਦਾ ਸੋਨਾ ਹੋਊਗਾ ਜੀ ਅੰਦਾਜ਼ਾ?
ਹੋਏਗਾ 3-4 ਲੱਖ ਦਾ।
ਸੋਨਾ ਜਿਹੜਾ?
ਹਾਂਜੀ।
ਤੇ ਕੋਈ ਕੈਸ਼ ਵੀ ਸੀ ਕੋਈ ਦੱਸ ਰਹੇ?
ਹਾਂ, 60,000 ਰੁਪਇਆ ਸੀ।
ਕੋਈ ਦੱਸ ਰਹੇ ਜੀ ਬੱਚਿਆਂ ਦਾ ਵੀ ਕੁਛ ਲੈ ਗਏ ਜੀ?
ਹਾਂ, ਬੱਚਿਆਂ ਦੇ ਟੈਡੀ ਗੋਲਕ, ਬੈਂਕ ਜਿਵੇਂ ਟੈਡੀ ਹੁੰਦੇ ਆ, ਉਹਦੇ 'ਚ ਕੋਈ ਦੋ ਟੈਡੀ ਸੀ, ਇੱਕ 'ਚ 10,000 ਰੁਪਇਆ ਸੀ ਤੇ ਇੱਕ 'ਚ 5,000।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਅੱਜ ਕੀਤੀ।
ਤੇ ਆਏ ਸੀ ਪੁਲਿਸ ਵਾਲੇ?
ਹਾਂਜੀ, ਆਏ ਸੀ, ਸੁਖਦੇਵ ਸਰ ਆਏ ਸੀ, ਉਹਨਾਂ ਨਾਲ ਦੋ ਤਿੰਨ ਜਣੇ ਹੋਰ ਸੀ।
ਤੇ ਮੌਕਾ ਦੇ ਗਏ ਜੀ?
ਹਾਂਜੀ, ਦੇ ਗਏ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਸਾਡਾ ਸਮਾਨ ਮਿਲੇ। ਸਾਡਾ ਪਿਛਲੇ ਲਾਸਟ ਵੀਕ ਮੋਬਾਈਲ ਵੀ ਚੁੱਕਿਆ ਗਿਆ। ਬਾਹਰ ਮੇਰੀ ਡਾਟਰ ਇਨ ਲਾ ਆ ਰਹੀ ਸੀਗੀ ਤੇ ਉਹਨਾਂ ਕੋਲ ਲਿਫਾਫੇ ਖਿੱਚ ਕੇ ਲੈ ਗਏ।
ਅੱਛਾ, ਖੋਹ ਹੋ ਗਈ?
ਹਾਂਜੀ, ਖੋਹ ਕੇ ਲੈ ਗਏ।
ਉਹਦਾ ਵੀ ਕੁਛ ਪਤਾ ਲੱਗਾ ਕਿ ਨਹੀਂ?
ਨਾ, ਕੋਈ ਪਤਾ ਨਹੀਂ ਲੱਗਾ। ਉਹ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਹੈ, ਅਜੇ ਤੱਕ ਉਹਦਾ ਵੀ ਕੁਛ ਨਹੀਂ ਪਤਾ ਲੱਗਾ। ਸਾਡੀ ਇਹ ਮੰਗ ਹੈ, ਸਾਡਾ ਮੋਬਾਈਲ ਵੀ ਸਾਨੂੰ ਮਿਲੇ ਤੇ ਸਾਡਾ ਵੀ ਜੋ ਸਮਾਨ ਸਾਡਾ ਗਿਆ ਉਹ ਮਿਲੇ ਤੇ ਸਾਨੂੰ ਸੇਫਟੀ ਚਾਹੀਦੀ। ਅਸੀਂ ਆਪਣੇ ਘਰ ਵਿੱਚ ਨਹੀਂ ਸੇਫ।
ਸਚਦੇਵਾ।
ਤੇ ਕੀ ਹੋ ਗਿਆ ਰਾਤ ਘਟਨਾ?
ਸਰ, ਰਾਤੀ ਨਾ ਸਾਡੇ ਮਦਰ ਫਾਦਰ ਸੁੱਤੇ ਹੋਏ ਸੀ ਰੂਮ ਦੇ ਵਿੱਚ, ਬੇਟਾ ਵੀ ਮੇਰਾ ਨੀਚੇ ਹੀ ਸੀਗਾ ਔਰ ਕੋਈ ਆਇਆ ਚੋਰ ਸਾਡੇ ਘਰ, ਉਹਨੇ ਸਾਡੀ ਕਬਰਡ ਖੋਲ੍ਹੀ ਆ, ਉਹਦੇ ਵਿੱਚ ਪਰਸ ਹੈਂਗ ਸੀ ਮੰਮਾ ਦਾ, ਉਹਦੇ ਵਿੱਚੋਂ ਪੈਸੇ ਲੈ ਗਿਆ ਕੱਢ ਕੇ, ਸਾਡਾ ਗੋਲਡ ਵੀ ਲੈ ਗਿਆ। ਤੇ ਮੰਮਾ ਉੱਪਰ ਆਏ ਸਾਡਾ, ਉਹਨਾਂ ਨੇ ਡੋਰ ਨੌਕ ਕੀਤਾ, ਕਹਿੰਦੇ ਚੋਰੀ ਹੋ ਗਈ, ਜਲਦੀ ਆਓ ਨੀਚੇ। ਅਸੀਂ ਹਸਬੈਂਡ ਵਾਈਫ ਦੋਨੇ ਨੀਚੇ ਆਏ ਆ, ਦੇਖਿਆ ਸਾਰਾ ਪਰਸ ਪੁਰਸ ਸਾਡੇ ਖਿਲਰੇ ਪਏ ਸੀ ਨੀਚੇ, ਸਾਡਾ ਬੈੱਡ ਦਾ ਡਰੋ ਵੀ ਖੋਲ੍ਹਿਆ ਹੋਇਆ ਸੀ, ਉਹਦੇ ਚੋਂ ਵੀ ਉਹ ਲੈ ਗਿਆ। ਸਾਡੇ ਬੱਚਿਆਂ ਦੀਆਂ ਦੋ ਗੋਲਕ ਵਿੰਡੋ ਦੇ ਵਿੱਚ ਪਈਆਂ ਸੀ, ਉਹ ਵੀ ਲੈ ਗਏ ਉਹ, ਬੱਚਿਆਂ ਦੇ ਕਾਫੀ ਪੈਸੇ ਸੀਗੇ ਵਿੱਚ। ਇਸ ਤੋਂ ਪਹਿਲੇ ਵੀ ਮੇਰੇ ਨਾਲ ਇੱਕ ਹਾਦਸਾ ਹੋਇਆ, ਅਸੀਂ ਫਿਰ ਪੁਲਿਸ ਸਟੇਸ਼ਨ ਗਏ, ਰਿਪੋਰਟ ਵਗੈਰਾ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੈ। ਪੁਲਿਸ ਵਾਲੇ ਆਏ ਆ ਸਾਡੇ ਘਰ ਤਿੰਨ ਬੰਦੇ, ਉਹ ਦੇਖ ਕੇ ਗਏ ਸਾਰਾ, ਉੱਪਰ ਛੱਤ ਤੋਂ ਆਇਆ ਕੋਈ ਬੰਦਾ ਸਾਡੇ ਘਰ ਤੇ ਛੱਤ ਤੋਂ ਸਾਰਾ ਦੇਖ ਕੇ ਗਏ ਆ। ਤੇ ਫਿਰ ਉਸ ਤੋਂ ਬਾਅਦ ਪਹਿਲੇ ਮੇਰੀ ਥੋੜ੍ਹੇ ਦਿਨ ਪਹਿਲੇ ਹੀ ਮੇਰਾ ਫੋਨ ਵੀ ਸਨੈਚ ਹੋਇਆ। ਰੋਡ ਤੇ ਮੈਂ ਆ ਰਹੀ ਸੀ ਬਲਦੇਵ ਬੇਕਰੀ ਤੋਂ ਰਸ ਲੈ ਕੇ ਤੇ ਕੋਈ ਆਇਆ ਸਮਰਾਟ ਟੇਲਰ ਦੇ ਬਿਲਕੁਲ ਸਾਹਮਣੇ, ਉਹਨੇ ਮੇਰਾ ਫੋਨ ਪਿੱਛੋਂ ਆਇਆ ਤੇ ਉਹ ਮੇਰੇ ਰਸ ਵਾਲੇ ਲਿਫਾਫੇ ਵਿੱਚ ਹੀ ਮੇਰਾ ਪਰਸ ਸੀ, ਪਰਸ ਵਿੱਚ ਮੇਰਾ ਫੋਨ ਸੀ।
ਉਹਨੇ ਫੋਨ ਖਿੱਚ ਲਿਆ ਪਿੱਛੋਂ ਮੇਰੇ ਕੋਲੋਂ ਲਿਫਾਫਾ ਤੇ ਉਹ ਚਲਾ ਗਿਆ। ਮੈਂ ਰੋਲਾ ਪਾਈ ਜਾਂਦੀ, ਚੋਰ, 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 ਕੋਈ ਮਾਰਕੀਟ ਚੋਂ ਬਾਹਰ ਨਹੀਂ ਆਇਆ। ਇੱਕ ਮੁੰਡੇ ਨੇ ਪਿੱਛੇ ਬਾਈਕ ਲਗਾਈ ਹੈ, ਉਹ ਗਿਆ ਵੈ ਉਹਦੇ ਪਿੱਛੇ। ਉਹਨੇ ਮੈਨੂੰ ਮੋੜ ਤੇ ਜਾ ਕੇ ਐਂ ਹੱਥ ਦੇਤਾ ਬਈ ਨਹੀਂ ਹੈ ਕੋਈ ਵੀ, ਚਲਾ ਗਿਆ ਉਹ। ਤੇ ਮੈਂ ਘਰ ਆਂਦਿਆਂ ਹੀ ਆਪਦੇ ਮਦਰ ਇਨ ਲਾਅ ਦੇ ਫੋਨ ਤੋਂ ਕਾਲ ਕਰੀ ਜਾਂਦੀ ਬਾਰ-ਬਾਰ। ਉਹਨੇ ਪੰਜਵੀਂ ਵਾਰੀ ਵਾਲੀ ਕਾਲ ਚੱਕ ਲਈ ਮੇਰੀ। ਫਿਰ ਮੈਨੂੰ ਕਹਿੰਦਾ ਨਾ ਮੈਨੂੰ 20,000 ਰੁਪਏ, ਮੈਨੂੰ ਨਾ 2000 ਰੁਪਏ ਦਾ ਫੋਨ ਕੋਈ ਦੇ ਗਿਆ ਤੇ ਦਿੱਲੀ ਗੇਟੋਂ ਮੈਨੂੰ ਤੁਹਾਡਾ ਫੋਨ ਮਿਲਿਆ। ਮੈਂ ਕਿਹਾ ਤੂੰ ਸਨੈਚਰ ਹੀ ਬੋਲਦਾ ਪਿਆ, ਤੂੰ ਦਿੱਲੀ ਗੇਟ ਮੇਰਾ ਫੋਨ ਲੈ ਕੇ ਗਿਆ ਵੈਂ, ਹੁਣੇ ਮੇਰਾ ਫੋਨ ਦੇ ਦੇ ਜਿੱਥੇ ਵੀ ਹੈ ਤੂੰ, 2000 ਰੁਪਇਆ ਲੈ ਲੈ। ਫਿਰ ਮੰਮਾ ਸਾਡੇ ਫੋਨ ਪਕੜ ਲੈਂਦੇ ਆ, ਉਹ ਕਹਿੰਦੇ ਬਈ 2000 ਰੁਪਇਆ ਤੁਸੀਂ ਮਤਲਬ ਲੈ ਲਓ, ਫੋਨ ਦੇ ਦਿਓ, ਕਿਤੇ ਹੋਰ ਰੱਖ ਦੇ, ਅਸੀਂ ਵੀ ਨਹੀਂ ਸਾਹਮਣੇ ਆਂਦੇ, ਤੂੰ ਵੀ ਨਾ ਆ। ਕਹਿੰਦਾ ਨਹੀਂ। ਮੈਂ ਫਿਰ ਕੋਈ ਅੰਕਲ ਮੁਹੱਲੇ ਚੋਂ ਫੋਨ ਪਕੜ ਲੈਂਦੇ, ਉਹ ਗੱਲ ਕਰਨ ਲੱਗ ਜਾਂਦੇ। ਉਹਨਾਂ ਨੂੰ ਕਹਿੰਦਾ ਵੇ ਕਿ ਮੈਂ ਇੱਕ ਪਿੰਡ ਦਾ ਵਾਂ, ਨਾਮ ਦੱਸਿਆ ਉਹਨੇ, ਮੇਰਾ ਨਾਮ ਆ, ਮੇਰੇ ਫਾਦਰ ਦਾ ਨਾਮ ਆ ਇਹ। ਉਹ ਅੰਕਲ ਵੀ ਗੌਰਮੈਂਟ ਸੈਕਟਰ ਚੋਂ ਰਿਟਾਇਰਡ ਨੇ। ਉਹਨਾਂ ਨੇ ਫਿਰ ਆਪਣਾ ਬੰਦਾ ਕੁਲੀਗ ਭੇਜਿਆ ਉਹਦੇ ਘਰ, ਉਹ ਫਿਰ ਮੁੱਕਰ ਹੀ ਗਿਆ, ਕਹਿੰਦਾ ਮੈਂ ਨਹੀਂ ਕੁਛ ਵੀ ਕੀਤਾ। ਫਿਰ ਅਸੀਂ ਪੁਲਿਸ ਸਟੇਸ਼ਨ ਗਏ ਹਾਂ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ। ਤੇ ਨਾ ਮੈਂ ਕਿੰਨੀ ਵਾਰੀ ਕਹਿ ਚੁੱਕੀ ਹਾਂ ਕਿ ਮੇਰਾ ਫੋਨ ਟਰੈਕਿੰਗ ਤੇ ਲਗਾਓ, ਲਗਾਓ, ਹਜੇ ਤੱਕ ਉਹਨਾਂ ਨੇ ਵੀ ਕੁਛ ਨਹੀਂ ਕੀਤਾ, ਪੁਲਿਸ ਵਾਲਿਆਂ ਨੇ ਵੀ। ਨਾ ਮੇਰਾ ਫੋਨ ਕੋਈ ਟਰੈਕਿੰਗ ਤੇ ਲੱਗਾ, ਨਾ ਕੁਛ ਵੀ। ਅੱਜ ਵੀ ਅਸੀਂ ਇਸ ਟੌਪਿਕ ਤੇ ਗੱਲ ਕੀਤੀ ਕਿ ਕੁਛ ਦਿਨ ਪਹਿਲੇ ਮੇਰਾ ਫੋਨ ਵੀ ਸਨੈਚ ਹੋਇਆ, ਅੱਜ ਸਾਡੇ ਨਾਲ ਦੂਸਰਾ ਹਾਦਸਾ ਹੋ ਗਿਆ। ਆਪਾਂ ਸੇਫ ਥੋੜ੍ਹੀ ਹੈਗੇ ਆਪਣੇ ਸ਼ਹਿਰ ਦੇ ਵਿੱਚ? ਕਿੰਨਾ ਕੁਛ ਹੋਈ ਜਾਂਦਾ ਰੋਜ਼-ਰੋਜ਼ ਆਮ ਬੰਦੇ ਨਾਲ। ਤੇ ਥੋੜ੍ਹਾ ਜਿਹਾ ਤਾਂ ਸਾਨੂੰ ਹੈ ਕਿ ਸਾਡੇ ਨਾਲ ਕੋਈ ਸਾਡੀ ਸੁਣਵਾਈ ਤਾਂ ਹੋਵੇ, ਸਾਡੇ ਕੋਈ ਹੈਲਪ ਕਰੇ ਪੁਲਿਸ। ਕੋਈ ਪੁਲਿਸ ਦੀ ਚਲੋ ਡਿਊਟੀ ਬਣਦੀ ਹੈ ਬੰਦੇ ਦੀ ਹੈਲਪ ਕਰਨੀ, ਤੇ ਕੋਈ ਪੁਲਿਸ ਸਾਨੂੰ ਕੋਈ ਰਿਸਪੌਂਸ ਨਹੀਂ ਕਰ ਰਹੀ ਇਸ ਗੱਲ ਦਾ। ਅੱਜ ਵੀ ਉਹ ਦੇਖ ਕੇ ਚਲੇ ਗਿਆ, ਉਸ ਤੋਂ ਬਾਅਦ ਸਾਡਾ ਹਜੇ ਤੱਕ ਉਹਨਾਂ ਦਾ ਕੋਈ ਐਕਸ਼ਨ ਨਹੀਂ ਹੋਇਆ।
ਇਹ ਜਿਹੜਾ ਹਾਦਸਾ ਹੋਇਆ, ਜਿਹੜੀ ਚੋਰੀ ਹੋਈ ਘਰ ਦੇ ਵਿੱਚ, ਇਹ ਕਿੰਨੇ ਕੁ ਸਮੇਂ 'ਚ ਹੋਈ ਹੈ ਜੀ?
ਸਰ, ਇਹ ਨਾ 2 ਵਜੇ ਰਾਤੀ ਸਾਡੇ ਮੰਮੀ ਉੱਠੇ ਆ ਬਾਥਰੂਮ ਜਾਣ, ਉਦੋਂ ਸਾਰਾ ਕੁਝ ਸਹੀ ਸੀ। 5 ਵਜੇ ਸਾਡੇ ਫਾਦਰ ਸਾਹਿਬ ਉੱਠ ਜਾਂਦੇ ਨੇ ਤੇ ਉਸ ਤੋਂ 2 ਤੋਂ 5 ਦੇ ਵਿੱਚ ਵਿੱਚ ਕੁਛ ਵੀ ਹੋਇਆ, ਜੋ ਵੀ ਹੋਇਆ।
ਘਰ ਦੇ ਵਿੱਚ ਜਦੋਂ ਚੋਰ ਆਏ ਆ, ਕਿਸੇ ਨੂੰ ਕੋਈ ਖੜਕਾ ਜਾਂ ਕੋਈ ਸ਼ੋਰ ਨਹੀਂ ਸੁਣਾਈ?
ਸਰ, ਨਹੀਂ, ਕੋਈ ਆਵਾਜ਼ ਨਹੀਂ ਆਈ। ਅਸੀਂ ਉੱਪਰ ਰੂਮ 'ਚ ਸੁੱਤੇ ਹੋਏ ਸੀ, ਸਾਨੂੰ ਵੀ ਨਹੀਂ ਕੋਈ ਆਵਾਜ਼ ਆਈ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਪੌੜੀਆਂ 'ਚੋਂ ਆਏ।
ਪੌੜੀਆਂ 'ਚੋਂ ਆਇਆ ਕੋਈ।
ਤੇ ਰੂਮ ਉੱਪਰ ਹੈ, ਤੁਹਾਨੂੰ ਉਦੋਂ ਵੀ ਨਹੀਂ ਪਤਾ?
ਸਾਨੂੰ ਸਰ ਉਦੋਂ ਵੀ ਨਹੀਂ ਪਤਾ ਲੱਗਾ। ਮੇਰਾ ਤਾਂ ਉਹਨਾਂ ਨੇ ਨਾ ਰੂਮ ਦੇ ਐਟਮੋਸਫੀਅਰ ਵਿੱਚ ਕੋਈ ਸਪਰੇਅ ਕੀਤਾ ਜਿਹੜਾ ਇਹਨਾਂ ਨੂੰ ਪਤਾ ਨਹੀਂ ਲੱਗਾ, ਨਹੀਂ ਤੇ ਸਾਡੇ ਘਰ ਲੋਹੇ ਦੀ ਅਲਮਾਰੀ, ਆਪਾਂ ਅਲਮਾਰੀ ਖੋਲ੍ਹਦੇ ਹਾਂ, ਆਵਾਜ਼ ਆਉਂਦੀ ਹੈ। ਕੋਈ ਆਵਾਜ਼ ਨਹੀਂ ਇਹਨਾਂ ਨੂੰ ਮਹਿਸੂਸ ਹੋਈ ਆਈ ਹੈ, ਕੁਛ ਵੀ ਨਹੀਂ ਬਈ, ਨਹੀਂ ਪਤਾ ਲੱਗਾ ਬਿਲਕੁਲ ਵੀ।
ਤੇ ਕੀ ਸਮਾਨ ਜਿਹੜਾ ਚੋਰੀ ਹੋ ਗਿਆ ਤੁਹਾਡਾ?
ਸਾਡਾ ਸਰ ਇੱਕ ਤਾਂ ਰਿੰਗ ਸੀਗੀਆਂ ਪਰਸ ਵਿੱਚ, ਦੋ ਜੋੜੀ ਟੋਪਸ ਸੀਗੇ, ਪੈਸੇ ਸੀ ਦੋ ਤਿੰਨ ਪਰਸ ਦੇ ਵਿੱਚ, ਉਹ ਪਰਸ ਵੀ ਲੈ ਗਏ ਨੇ। ਬੱਚਿਆਂ ਦੀਆਂ ਗੋਲਕਾਂ ਸੀਗੀਆਂ, ਬੁਗਨੀਆਂ, ਉਹਨਾਂ ਵਿੱਚ ਪੈਸੇ ਸੀ, ਉਹ ਵੀ ਲੈ ਗਏ ਨੇ ਉਹ।
ਤੇ ਕੋਈ ਕਿੰਨੇ ਕੁ ਦਾ ਤੁਹਾਨੂੰ ਲੱਗਦਾ ਨੁਕਸਾਨ ਹੋਇਆ?
ਸਰ, ਸਾਡਾ 4 ਕੁ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਸਰ, ਸਾਡੀ ਹੈਲਪ ਕਰੇ ਪੁਲਿਸ, ਜੋ ਵੀ ਪੁਲਿਸ ਦੀ ਡਿਊਟੀ ਬਣਦੀ ਆ ਪ੍ਰੋਪਰਲੀ ਉਹਨੂੰ ਕਰੇ ਤੇ ਸਾਨੂੰ ਸਾਡਾ ਜੋ ਵੀ ਹੈ, ਸਾਨੂੰ ਸਾਰਾ ਸਾਡਾ ਦਿੱਤਾ ਜਾਵੇ ਵਾਪਸ।